ਹੁਣ ਸਿਰਫ 10 ਤੋਂ 15,000 ਰੁਪਏ ਲਾ ਕੇ ਖੋਲੋ ਤੁਸੀਂ ਆਪਣਾ ਕੱਪੜੇ ਦਾ ਕੰਮ ਤੇ ਮਹੀਨੇ ਦੇ ਕਮਾਓ 20 ਤੋਂ 25,000 ਰੁਪਈਆ।
ਹਾਂਜੀ ਬਾਈ ਜੀ, ਆਹ ਗਰਮੀ ਦੀ ਦੇਖੋ ਆਈਟਮ ਲੈ ਕੇ ਆਏ ਆ। ਇਹ ਜਿਹੜਾ ਸੂਟ ਹੈ ਜੀ ਵਿਕਦਾ 300 350 ਰੁਪਏ ਸੂਟ ਵਿਕਦਾ ਪਿਆ।
ਬਿਲਕੁਲ ਜੀ।
ਠੀਕ ਹੈ ਜੀ। ਇਹ ਕਾਟਨ ਦਾ ਸੂਟ ਹੈ, ਮੈਚਿੰਗ ਸੂਟ ਹੈ।
ਜੀ ਜੀ।
ਪ੍ਰਿੰਟ ਇਹਦੇ ਵਿੱਚ ਕਾਫੀ ਨੇ, 12 ਤੋਂ 13 ਪ੍ਰਿੰਟ ਮਿਲ ਜਾਣਗੇ।
ਬਿਲਕੁਲ ਜੀ। ਹਾਂ ਹਾਂ।
ਇਹ ਬਾਈ ਜੀ ਦਵਾਂਗੇ ਪਰ ਜੋੜੇ ਦੇ ਨਾਲ, ਪਰ ਦੇ ਦਾਂਗੇ ਜਿਵੇਂ 350 ਇੱਕ ਵਿਕਦਾ, ਇਹ 350 ਦੋ ਦੇ ਦਾਂਗੇ।
ਓਕੇ। ਬਿਲਕੁਲ ਜੀ।
ਰੰਗ ਇਹਦੇ ਵਿੱਚ ਕਾਫੀ ਮਿਲ ਜਾਣਗੇ, ਪ੍ਰਿੰਟ ਕਾਫੀ ਮਿਲ ਜਾਣਗੇ।
ਹੂੰ ਹੂੰ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਹੁਣ ਆਹ ਦੇਖੋ ਗਰਮੀ ਵਾਲੀ ਆਈਟਮ ਹੈ, ਪਿਓਰ ਕਾਟਨ ਤੇ ਕੱਪੜਾ।
ਜੀ ਜੀ। ਹਾਂ ਹਾਂ।
ਆਹ ਦੇਖੋ ਨਾਲ ਇਹਦੇ ਨਾਲ ਆਹ ਬਾਟਮ ਹੈ, ਲੈਂਥ ਵਗੈਰਾ ਫੁੱਲ ਹੈ ਕੱਪੜੇ ਦੀ, ਨਾਲ ਆ ਗਿਆ ਮਿਰਰ ਵਰਕ ਜੀ।
ਓਕੇ ਜੀ। ਬਿਲਕੁਲ ਜੀ। ਅੱਛਾ, ਇਹ ਵਰਕ ਵਾਲਾ ਸੂਟ ਆ ਗਿਆ ਨਾ ਜੀ।
ਹਾਂਜੀ, 100% ਕਾਟਨ ਕੇ 100% ਕਾਟਨ ਹੋਊਗਾ।
ਜੀ ਜੀ। ਜੀ ਜੀ।
ਪ੍ਰਿੰਟ ਬਹੁਤ ਸੋਹਣੇ ਆ ਇਹਦੇ, ਆਮ ਹੀ ਜਿਵੇਂ 500 550 ਵਿਕਦਾ ਬਾਈ ਜੀ, ਇਹ 300-300 ਰੁਪਏ ਰੇਂਜ 'ਚ ਪਊਗਾ।
ਹਾਂ ਹਾਂ। ਬਿਲਕੁਲ ਜੀ।
ਜਿਵੇਂ ਹੁਣ ਆਹ ਦੇਖੋ ਗਲੇ ਦੇ ਡਿਜ਼ਾਈਨ ਹੈ, ਇਹਦੇ ਵਿੱਚ ਨਹੀਂ 40 ਤੋਂ 45 ਡਿਜ਼ਾਈਨ ਮਿਲ ਜਾਣਗੇ।
ਬਿਲਕੁਲ ਜੀ। 40 ਤੋਂ 45 ਡਿਜ਼ਾਈਨ ਆ ਜਾਣਗੇ ਜੀ।
ਹਾਂਜੀ, ਤੇ ਰੇਟ ਬਾਈ ਜੀ ਇਹਦਾ ਸਾਰਾ 300 ਰੁਪਏ ਰਹਿਣਾ।
ਓਕੇ। ਇਹ ਸਾਰਾ 300 ਵਾਲਾ ਹੀ ਹੈ ਨਾ ਮਤਲਬ? ਤੇ ਸਾਰਿਆਂ 'ਚ ਮੈਂ ਦੇਖਦਾ ਮੈਂ ਚਾਰ ਚਾਰ ਕਲਰ ਵੀ ਹੋਣਗੇ ਭਾਜੀ?
ਹਾਂਜੀ, ਆਹ ਦੇਖੋ ਚਾਰ ਚਾਰ ਰੰਗ ਆਣਗੇ। ਜਿਵੇਂ ਆਹ ਡਿਜ਼ਾਈਨ ਦਿਖਾਉਣਾ ਪਿਆ ਤੁਹਾਨੂੰ ਮੈਂ, ਸਾਰੇ ਆ 300-300 ਰੁਪਏ ਰੇਂਜ 'ਚ ਹੈ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ ਜਿਵੇਂ ਮਾਊਸ ਚਾਰਟ ਨਾਲ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਰੇਟ ਸਾਰਾ ਜੀ 300 ਰੁਪਏ ਦਾ।
ਜੀ ਜੀ। ਕੀ ਬਾਤ ਹੈ ਜੀ। ਮਤਲਬ ਸਾਰਿਆਂ ਤੇ ਵਰਕ ਅਲੱਗ-ਅਲੱਗ ਆਣਾ ਨਾ ਭਾਜੀ?
ਹਾਂਜੀ ਹਾਂਜੀ, ਸੈੱਟ ਦੇ ਵਿੱਚ ਜਿਵੇਂ ਆਹ ਦੇਖੋ ਚਾਰ ਰੰਗ ਹੈ ਜੀ, ਇਹ ਚਾਰ ਇੱਕ ਨਾਲ ਦੇ ਹੋਣਗੇ।
ਜੀ ਜੀ।
ਰੇਟ ਬਾਈ ਜੀ 300 ਰੁਪਏ ਦਾ, ਕੋਈ ਲੋਟ ਦਾ ਮਾਲ ਨਹੀਂ, ਫਰੈਸ਼ ਮਾਲ ਹੈ ਤੇ 450 500 ਰੁਪਏ ਦਾ ਅੱਗੇ ਆਰਾਮ ਨਾਲ ਵਿਕਦਾ।
ਹੂੰ ਹੂੰ। ਸਾਰਾ ਫਰੈਸ਼ ਮਾਲ ਆਏਗਾ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆ ਜਾਊਗਾ ਜੀ ਪਿਓਰ ਦੁਪੱਟਾ ਸੂਟ ਹੈ, ਓਮ ਸ਼ਿਵ ਕੰਪਨੀ ਦਾ ਬ੍ਰਾਂਡ ਦਾ ਹੈਗਾ।
ਜੀ ਜੀ। ਓਕੇ, ਬ੍ਰਾਂਡ ਦਾ ਆ ਗਿਆ ਮਤਲਬ ਫਰਮਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਆਹ ਦੇਖੋ ਜੀ ਆਲ ਓਵਰ 5 ਮੀਟਰ ਸੂਟ ਹੈ, ਨਾਲ ਪਿਓਰ ਦਾ ਦੁਪੱਟਾ।
ਬਿਲਕੁਲ ਜੀ। ਬਿਲਕੁਲ ਜੀ।
ਇਹਦੇ ਵਿੱਚ ਹੀ ਦੋ ਤਿੰਨ ਪ੍ਰਿੰਟ ਹੈਗੇ, ਜੇ ਬਰੀਕ ਪ੍ਰਿੰਟ ਲੈਣਾ ਬਰੀਕ ਵੀ ਮਿਲ ਜੂਗਾ।
ਹਾਂ ਹਾਂ। ਓਕੇ।
ਜਿਵੇਂ ਇੱਕ ਆਹ ਆਈਸਕ੍ਰੀਮ ਚਾਰਟ ਹੈ ਜੀ ਗਰਮੀ ਵਾਲਾ, ਰੰਗ ਬਾਈ ਜੀ ਇਹਦੇ ਵਿੱਚ ਵੀ ਚਾਰ ਹੈ।
ਹਾਂ, ਬਿਲਕੁਲ ਬਿਲਕੁਲ ਜੀ। ਜੀ ਜੀ।
ਇਹ ਸੂਟ ਜਿਵੇਂ ਨਾ ਆਮ 500 ਰੁਪਏ ਰੇਂਜ ਸੇਲ ਹੁੰਦਾ, ਇਹ ਵੀ 300 ਰੁਪਏ ਰੇਂਜ 'ਚ ਹੀ ਪਊਗਾ ਜੀ।
ਬਿਲਕੁਲ ਜੀ। ਇਹ ਪਿਓਰ ਦੇ ਦੁਪੱਟੇ ਵਾਲਾ ਪ੍ਰਿੰਟ ਦੁਪੱਟਾ ਆਣਾ ਪਿਓਰ ਦਾ ਨਾ ਜੀ?
ਪ੍ਰਿੰਟ ਪਿਓਰ ਦੁਪੱਟਾ ਹੈ ਜੀ, ਇਹਦਾ 200-250 ਦੁਪੱਟੇ ਤੇ ਲੱਗ ਜਾਂਦਾ, ਉਹ ਸੂਟ ਤੁਹਾਨੂੰ 300 ਰੁਪਏ ਦੇ ਦਾਂਗੇ।
ਵਾਹ ਜੀ ਵਾਹ। ਜੀ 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 ਜੀ।